ਹੈ, ਵਿਅਕਤੀ ਨਹੀਂ ਹੈ। ਅਗਰ ਉਸ ਨੂੰ ਵਿਅਕਤੀ ਮੰਨਦੇ ਹਾਂ ਤਾਂ ਇੱਕ ਹੋਰ ਵਿਖਾਦ ਖੜਾ ਹੋ ਜਾਂਦਾ ਹੈ, ਪਰਮਾਤਮਾ ਨਰ ਹੈ ਕਿ ਨਾਰੀ ਹੈ, ਇਸਤਰੀ ਹੈ ਕਿ ਪੁਰਸ਼ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਪਰਮਾਤਮਾ ਦਾ ਰੂਪ ਸਾਡੇ ਸਾਹਮਣੇ ਰੱਖਦੇ ਨੇ, ਸੁਨ ਮੰਡਲ ਇੱਕ ਜੋਗੀ ਬੈਸੇ, ਨਾਰ ਨਾ ਪੁਰਖ ਕਹੋ ਕੋ ਕੈਸੇ। ਸੁਨ ਸਮਾਧ ਅਵਸਥਾ ਦੇ ਜਿੱਥੇ ਮਨ ਸੁੰਨ ਹੋ ਜਾਂਦਾ ਹੈ, ਆਪਣੇ ਵਿਚਾਰ ਸ਼ਾਂਤ ਹੋ ਜਾਂਦੇ ਨੇ। ਸੁਨ ਸਮਾਧ ਅਨਹਦ ਤੈ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ। ਉਸ ਅਵਸਥਾ ਦੇ ਸਤਿਗੁਰ ਕਹਿੰਦੇ ਨੇ, ਜ਼ਰਰੇ ਜ਼ਰਰੇ ਨਾਲ ਇੱਕ ਜੁੜਿਆ ਦਿਖਾਈ ਦੇ ਰਿਹਾ, ਜੋ ਜੁੜਿਆ ਹੋਇਆ ਜੋਗੀ, ਜੋ ਟੁੱਟਿਆ ਹੋਇਆ ਭੋਗੀ। ਜੋਗੀ ਤੇ ਭੋਗੀ, ਜਿਸਨੇ ਆਪਣੀ ਆਤਮਾ ਨੂੰ ਪਰਮਾਤਮਾ ਨਾਲ ਜੋੜ ਲਿਆ, ਜਿਸਨੇ ਸੁਰਤ ਨੂੰ ਸ਼ਬਦ ਨਾਲ ਜੋੜ ਲਿਆ ਜੋਗੀ, ਜਿਹਨੇ ਤੋੜ ਕੇ ਰੱਖਿਆ ਹੋਇਆ ਹੈ ਭੋਗੀ, ਭਾਗ ਕਰ ਦਿੱਤਾ ਹੈ, ਟੁਕੜੇ ਕਰ ਦਿੱਤਾ ਹੈ। ਭੋਗੀ ਦੇ ਅਰਥ ਨੇ ਜਿਹਨੇ ਟੁਕੜੇ ਕਰ ਦਿੱਤੇ ਨੇ, ਯੋਗੀ ਦੇ ਅਰਥ ਨੇ ਜਿਹਨੇ ਟੁਕੜਿਆਂ ਨੂੰ ਜੋੜ ਦਿੱਤਾ ਹੈ। ਜ਼ਰਰੇ ਜ਼ਰਰੇ ਨਾਲ ਜੋ ਇੱਕ ਜੁੜਿਆ ਹੋਇਆ ਹੈ, ਸੁਨ ਮੰਡਲ ਇੱਕ ਜੋਗੀ ਬੈਸੇ, ਨਾਰ ਨਾ ਪੁਰਖ ਕਹੋ ਕੋ ਕੈਸੇ। ਉਹ ਜੋ ਸਾਰਿਆਂ ਨਾਲ ਜੁੜਿਆ ਹੋਇਆ, ਰੇਤ ਦੇ ਜ਼ਰਿਆਂ ਨਾਲ, ਸੂਰਜ ਨਾਲ, ਕੀੜੀਆਂ ਨਾਲ, ਹਾਥੀਆਂ ਨਾਲ, ਹਸਤੀ ਪੀਪੀ ਤ੍ਰਿਲੋ ਆਦੰ, ਏਕ ਅਖੰਡਤ ਬਸੇ ਅਨਾਦੰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਕਹਿੰਦੇ ਨਾਰ ਨਾ ਪੁਰਖ ਕਹੋ ਕੋ ਕੈਸੇ। ਉਹ ਇਸਤਰੀ ਤੇ ਪੁਰਸ਼ ਨਹੀਂ ਹੈ ਜੋ ਸਾਰਿਆਂ ਵਿੱਚ ਵਿਆਪਕ ਹੈ। ਉਹ ਨਰ ਤੇ ਨਾਰੀ ਨਹੀਂ ਹੈ। ਨਰ ਨਾਰੀ ਦੇ ਅੰਦਰ ਤੇ ਹੈ ਉਹ, ਪਰ ਉਹ ਕੇਵਲ ਨਾਰੀ ਨਹੀਂ ਹੈ, ਕੇਵਲ ਪੁਰਸ਼ ਨਹੀਂ ਹੈ। ਫਿਰ ਕੀ ਹੈ? ਪੁੱਛੋ ਸੰਤ ਮੇਰੋ ਠਾਕੁਰ ਕੈਸਾ, ਫਿਰ ਉਹ ਠਾਕੁਰ ਕੈਸਾ ਹੈ? ਸਤਿਗੁਰ ਦੱਸਦੇ ਨੇ, ਸੁਨ ਮੰਡਲ ਇੱਕ ਜੋਗੀ ਬੈਸੇ, ਨਾਰ ਨਾ ਪੁਰਖ ਕਹੋ ਕੋ ਕੈਸੇ, ਤ੍ਰਿਭੁਵਨ ਜੋਤ ਰਹੇ ਲਿਵ ਲਾਈ, ਸੁਰ ਨਰ ਨਾਥ ਸਚੇ ਸਰਨਾਈ। ਉਹ ਇੱਕ ਜੋਤ ਹੈ, ਉਹ ਇੱਕ ਚਾਨਣਾ ਹੈ, ਉਹ ਇੱਕ ਸ਼ਕਤੀ ਹੈ ਜੋ ਵਿਆਪਕ ਹੈ ਤਿੰਨ ਭਵਨਾਂ ਦੇ ਵਿੱਚ। ਉਹ ਇੱਕ ਸ਼ਕਤੀ ਹੈ, ਵਿਅਕਤੀ ਨਹੀਂ ਹੈ, ਪਰਮ ਪ੍ਰਕਾਸ਼ ਹੈ। ਤ੍ਰਿਭੁਵਨ ਜੋਤ ਰਹੇ ਲਿਵ ਲਾਈ, ਉਹ ਤੇ ਤਿੰਨ ਭਵਨਾਂ ਦੇ ਵਿੱਚ ਇੱਕ ਜੋਤੀ ਹੈ, ਪ੍ਰਕਾਸ਼ ਹੈ, ਮਹਾ ਚਾਨਣਾ ਹੈ। ਗੁਰੂ ਮਹਾ ਸ਼ਬਦ ਹੈ, ਪਰਮਾਤਮਾ ਮਹਾ ਚਾਨਣ ਹੈ। ਸ਼ਬਦ ਸ਼ਕਤੀ ਹੈ, ਪਰਮਾਤਮਾ ਸ਼ਕਤੀ ਹੈ। ਉਹ ਸ਼ਬਦ ਜੋ ਉਸ ਪ੍ਰਕਾਸ਼ ਤੋਂ ਹੀ ਪ੍ਰਗਟ ਹੋਇਆ ਹੈ, ਉਸੇ ਨੂੰ ਖਸਮ ਦੀ ਬਾਣੀ ਕਹਿੰਦੇ ਨੇ, ਉਸੇ ਨੂੰ ਅਨਾਹਦ ਨਾਦ ਕਹਿੰਦੇ ਨੇ। ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪਰਮਾਤਮਾ ਦੇ ਬੋਲ ਨੇ, ਉਸੇ ਤੋਂ ਹੀ ਪ੍ਰਗਟ ਹੋਏ ਨੇ। ਅਨਹਦ ਰੂਪ ਅਨਾਹਦ ਬਾਣੀ, ਚਰਨ ਸਰਨ ਜੈ ਬਸਤ ਭਵਾਨੀ। ਤੋ ਪਰਮਾਤਮਾ ਇੱਕ ਸ਼ਕਤੀ ਹੈ, ਗੁਰੂ ਇੱਕ ਸ਼ਕਤੀ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਨਾ, ਸਾਗਰ ਜਦ ਰਹਿਮਤ ਦੇ ਘਰ ਦੇ ਚ ਆਉਂਦਾ ਹੈ, ਬੱਦਲ ਬਣ ਕੇ ਜੋ ਹੈ ਬਰਸਦਾ ਹੈ, ਪਰਮਾਤਮਾ ਜਦ ਰਹਿਮਤ ਦੇ ਘਰ ਦੇ ਚ ਆਉਂਦਾ ਹੈ, ਜੀਵਾਂ ਦੇ ਹਿਰਦੇ ਤੇ ਉੱਪਰ ਬਰਸਦਾ ਹੈ, ਸ਼ਬਦ ਬਣ ਕੇ, ਗਿਆਨ ਬਣ ਕੇ ਚਾਰੋਂ ਪਾਸੇ ਬਰਸਦਾ ਹੈ। ਖੈਰ, ਮੁਖਤਸਰ ਹੁਣ ਮੈਂ ਇਸ ਤਰ੍ਹਾਂ, ਜਪ ਸੱਚ ਦਾ ਕਰਨਾ ਹੈ ਤੇ ਸੱਚ ਇੱਕ ਸ਼ਕਤੀ ਹੈ। ਜਪ ਰਸਨਾ ਨਾਲ ਕਰਨਾ ਹੈ। ਇੱਕ ਦੂ ਜੀਭੋ ਲੱਖ ਹੋਵੇ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ, ਏਕ ਨਾਮ ਜਗਦੀਸ਼, ਏ ਤਰਾਪਤ ਪੌੜੀਆਂ ਚੜੀਏ ਹੋਏ ਇਕੀਸ। ਇੱਕ ਜ਼ਬਾਨ ਨੂੰ ਦੋ ਬਣਾ ਲੈ, ਦੋ ਨੂੰ ਲੱਖ ਬਣਾ ਲੈ, ਲੱਖ ਨੂੰ ਵੀਹ ਲੱਖ ਬਣਾ ਲੈ। ਇੱਕ ਇੱਕ ਜ਼ਬਾਨ ਨਾਲ ਲੱਖਾਂ ਲੱਖਾਂ ਵਾਰੀ ਜੋ ਜਗਤ ਦਾ ਈਸ਼ ਹੈ, ਮਾਲਕ ਹੈ, ਉਹਦਾ ਨਾਮ ਰਟਨ ਕਰੀ ਜਾ, ਦੁਹਰਾਈ ਜਾ, ਦੁਹਰਾਈ ਜਾ। ਇਹੀ ਹੈ ਪਰਮਾਤਮਾ ਦੇ ਦਰ ਦੀਆਂ ਪੌੜੀਆਂ। ਇੱਕ ਦਿਨ ਤੂੰ ਚੜ੍ਹ ਕੇ ਇਕੀਸ ਹੋ ਜਾਏਗਾ, ਭਾਵ ਇੱਕ ਈਸ਼ਵਰ ਦਾ ਰੂਪ ਹੋ ਜਾਏਗਾ, ਪਰਮਾਤਮਾ ਦਾ ਰੂਪ ਹੋ ਜਾਏਗਾ, ਪਹੁੰਚ ਜਾਏਗਾ। ਜਪਣਾ ਜ਼ੁਬਾਨ ਨਾਲ ਹੈ, ਤੂੰ ਸਿਰਫ ਵਾਹਿਗੁਰੂ ਵਾਹਿਗੁਰੂ ਆਖੀ ਜਾਣਾ ਹੈ? ਨਹੀਂ। ਜਪਜੀ ਸਾਹਿਬ ਵਿੱਚ ਢੰਗ ਦੱਸਿਆ ਗੁਰੂ ਨਾਨਕ ਨੇ, ਗਾਵੀਐ ਸੁਣੀਐ ਮਨ ਰਖੀਏ ਭਾਵ, ਦੁੱਖ ਪਰਹਰ ਸੁਖ ਘਰ ਲੈ ਜਾਉ। ਗਾਵੀਐ, ਜ਼ਬਾਨ ਨਾਲ ਪਹਿਲੇ ਗਾਇਨ ਕਰ, ਵਾਹਿਗੁਰੂ ਵਾਹਿਗੁਰੂ। ਹੁਣ ਇਹਨੂੰ ਸੁਣ। ਅਗਰ ਉਂਝ ਹੀ ਵਾਹਿਗੁਰੂ ਵਾਹਿਗੁਰੂ ਆਖ ਰਹੇ ਹੈ ਤੇ ਸੁਣ ਨਹੀਂ ਰਿਹਾ ਤੇ ਹਵਾ ਚ ਉੱਡ ਗਿਆ, ਉਹਦੇ ਤੇਰੇ ਅੰਦਰ ਪ੍ਰਵੇਸ਼ ਨਹੀਂ ਕਰੇਗਾ। ਮੇਰੇ ਮੂੰਹ ਵਿੱਚ ਪਾਣੀ ਹੋਵੇ, ਮੈਂ ਥੱਲੇ ਨਾ ਕਰਾਂ, ਇਹਦੇ ਨਾਲ ਤੇ ਪਿਆਸ ਨਹੀਂ ਮਿਟਣ ਲੱਗੀ, ਚਾਹੇ ਸਾਰੀ ਜ਼ਿੰਦਗੀ ਮੈਂ ਮੂੰਹ ਵਿੱਚ ਰੱਖ ਲਾਂ। ਮੇਰੇ ਮੂੰਹ ਵਿੱਚ ਭੋਜਨ ਦੀ ਬੁਰਕੀ ਹੋਵੇ, ਮੈਂ ਥੱਲੇ ਨਾ ਕਰਾਂ, ਇਹਦੇ ਨਾਲ ਤੇ ਭੁੱਖ ਨਹੀਂ ਮਿਟਣ ਲੱਗੀ, ਚਾਹੇ ਮੈਂ ਸਾਰਾ ਦਿਨ ਮੂੰਹ ਵਿੱਚ ਰੱਖ ਲਵਾਂ। ਸਾਰਾ ਦਿਨ ਮੈਂ ਵਾਹਿਗੁਰੂ ਵਾਹਿਗੁਰੂ ਕਰਾਂ, ਅਗਰ ਮੈਂ ਸੁਣਦਾ ਨਹੀਂ ਪਿਆ, ਇਹਦੇ ਨਾਲ ਮੇਰੇ ਹਿਰਦੇ 'ਚ ਕੋਈ ਚਾਨਣਾ ਨਹੀਂ ਆਉਣ ਲੱਗਾ, ਇਹਦੇ ਨਾਲ ਕੋਈ ਮੈਨੂੰ ਆਤਮਿਕ ਰਸ ਨਹੀਂ ਮਿਲਣ ਲੱਗਾ। ਲੋਕੀ ਕਰਦੇ ਰਹਿ ਰਹਿ ਜਾਂਦੇ ਨੇ। ਅਠਾਰਾਂ ਅਠਾਰਾਂ ਘੰਟੇ ਪਾਠ ਕਰਨ ਵਾਲੇ ਵੀ ਮੈਂ ਅਖੰਡ ਪਾਠੀ ਦੇਖੇ ਨੇ। ਕਿਆ ਉਹ ਬ੍ਰਹਮ ਗਿਆਨੀ ਹੋ ਗਏ ਨੇ? ਕਿਆ ਉਹ ਆਤਮਦਰਸ਼ੀ ਹੋ ਗਏ ਨੇ? ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜ਼ਬਾਨ ਵਾਹਿਗੁਰੂ ਵਾਹਿਗੁਰੂ ਕਰੇ ਤੇ ਕੰਨ ਸੁਣਨ, ਸ਼ਬਦ ਤੇ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ। ਆ ਮੈਨੂੰ ਕੋਈ ਇੱਕ ਅੰਧ ਵਿਸ਼ਵਾਸੀ ਕਹਿਣ ਲੱਗਾ, ਗਿਆਨੀ ਜੀ, ਸਾਡੇ ਗੁਰੂ ਦੀ ਬੜੀ ਭਾਰੀ ਮਹਿਮਾ ਹੈ, ਉਹਨੇ ਸਾਨੂੰ ਮੰਤਰ ਕੰਨਾਂ ਦੇ ਵਿੱਚ ਦਿੱਤਾ ਹੈ। ਤੇ ਮੈਂ ਕਹਾਂ, ਤੂੰ ਮੈਨੂੰ ਐਸਾ ਕੋਈ ਗੁਰੂ ਦੱਸ ਜਿਹਨੇ ਮੰਤਰ ਅੱਖਾਂ ਦੇ ਵਿੱਚ ਦਿੱਤਾ ਹੋਵੇ, ਨੱਕ ਦੇ ਵਿੱਚ ਦਿੱਤਾ ਹੋਵੇ, ਮੂੰਹ ਦੇ ਵਿੱਚ ਦਿੱਤਾ ਹੋਵੇ। ਮੰਤਰ ਤੇ ਕੰਨ ਹੀ ਸੁਣਨਗੇ, ਔਰ ਕੌਣ ਸੁਣੇਗਾ? ਮੰਤਰ ਤੇ ਸ਼ਬਦ ਹੁੰਦਾ, ਨਾਮ ਹੁੰਦਾ, ਉਹ ਤੇ ਕੰਨ ਹੀ ਸੁਣਨਗੇ। ਕਹਿੰਦਾ, ਲੈ ਇਸ ਤਰ੍ਹਾਂ ਦੀ ਗੱਲ ਹੈ। ਤੇ ਮੈਂ ਕਿ ਤੂੰ ਸਾਰੀ ਦੁਨੀਆ ਨੂੰ ਮੂਰਖ ਹੀ ਸਮਝਿਆ ਹੈ। ਇਸ ਤਰ੍ਹਾਂ ਦੇ ਚੱਕਰਾਂ ਤੇ ਮੂੜ੍ਹ ਲੋਕ ਪੈਂਦੇ ਨੇ। ਮੰਤਰ ਤੇ ਕੰਨ ਹੀ ਸੁਣਨਗੇ, ਹੋਰ ਕੌਣ ਸੁਣਨਗੇ? ਇਤਨੀ ਵੀ ਸਮਝ ਕੋਈ ਨਹੀਂ, ਇਤਨਾ ਵੀ ਜੋ ਹੈ ਬੋਧ ਕੋਈ ਨਹੀਂ।
ਜ਼ਬਾਨ ਉਚਾਰਨ ਕਰੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੰਨ ਸੁਣਨ। ਸਨਾਤਨ ਮਤ ਦੇ ਲੋਕੀ ਮੂਰਤੀ 'ਚ ਧਿਆਨ ਜੋੜਦੇ ਨੇ ਜਾਂ ਜਲਦੇ ਹੋਏ ਦੀਵੇ 'ਚ ਧਿਆਨ ਜੋੜਦੇ ਨੇ। ਕੁਝ ਅਭਿਆਸੀ ਕਹਿੰਦੇ ਨੇ ਇੱਥੇ ਧਿਆਨ ਜੋੜੋ, ਅਲੱਗ-ਅਲੱਗ ਢੰਗ ਹੈ। ਤਰਾਟਕ ਜਿਹੜੇ ਧਿਆਨ ਸਾਧਨਾ ਕਰਨ ਵਾਲੇ ਨੇ, ਤ੍ਰਿਆਟਕ, ਮੈਂ ਉਹਨਾਂ ਦੇ ਅਸਥਾਨ ਦੇਖੇ ਨੇ, ਉਹ ਸਾਹਮਣੇ ਦੀਵਾ ਜਲਾ ਕੇ ਉਹਦੇ 'ਚ ਧਿਆਨ ਜੋੜਦੇ ਨੇ। ਕੋਈ ਮੂਰਤੀ 'ਚ ਧਿਆਨ ਜੋੜਦੇ ਨੇ, ਤਸਵੀਰ ਦੇ 'ਚ ਧਿਆਨ ਜੋੜਦੇ ਨੇ। ਆਪਾਂ ਕਿਸ ਦੇ 'ਚ ਧਿਆਨ ਜੋੜਨਾ ਹੈ? ਆਪਣਾ ਧਿਆਨ ਕਿੱਥੇ ਟਿਕਾਈਏ? ਜਦ ਜ਼ਬਾਨ ਕਰੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧਿਆਨ ਕਿੱਥੇ ਟਿਕਾਈਏ? ਸਾਹਿਬਾਂ ਦੀ ਬਾਣੀ ਕਹਿੰਦੀ ਹੈ, ਬਾਹਰ ਟੋਲੇ ਸੋ ਭਰਮ ਭੁਲਾਈ। ਆਪਣੇ ਤੋਂ ਬਾਹਰ ਧਿਆਨ ਨੂੰ ਲੈ ਜਾਏਗਾ, ਭਰਮ ਦੇ ਚ, ਭੁਲੇਖੇ ਦੇ ਚ। ਪਰਮਾਤਮਾ ਦਾ ਨਾਮ ਤੇਰੇ ਅੰਦਰ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਇਸ ਨੂੰ ਪ੍ਰਗਟ ਕਰਨਾ ਹੈ ਔਰ ਇਹ ਪ੍ਰਗਟ ਹੋਵੇਗਾ ਮੰਤਰ ਜਪ ਕੇ, ਗੁਰੂ ਦਾ ਮੰਤਰ ਜਪ ਕੇ ਪ੍ਰਗਟ ਹੋ ਜਾਏਗਾ। ਤੋ ਤੂੰ ਮੰਤਰ ਦੇ ਵਿੱਚ ਹੀ ਧਿਆਨ ਜੋੜਨਾ ਹੈ, ਸ਼ਬਦ ਦੇ ਵਿੱਚ ਹੀ ਧਿਆਨ ਜੋੜਨਾ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਬੜੀ ਕੀਮਤੀ ਪੰਕਤੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਹਿਲੇ ਪਾਤਸ਼ਾਹ ਦੀ ਤੁਹਾਡੇ ਸਾਹਮਣੇ ਰੱਖਾਂ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਗੁਰਮੁਖ ਨੇ ਉਸ ਪਰਮਾਤਮਾ ਦੀ ਅਕਥ ਕਥਾ ਨੂੰ ਸਮਝ ਲਿਆ ਧੁਨ ਦੇ ਵਿੱਚ ਧਿਆਨ ਜੋੜ ਕੇ। ਧੁਨ ਤੋਂ ਮੁਰਾਦ ਸ਼ਬਦ, ਧਿਆਨ ਤੋਂ ਮੁਰਾਦ ਸੁਰਤ। ਧਿਆਨ ਜੋੜਿਆ ਉਸਨੇ ਧੁਨ ਦੇ ਵਿੱਚ, ਸੁਰਤ ਜੋੜੀ ਉਸਨੇ ਸ਼ਬਦ ਦੇ ਵਿੱਚ। ਸਾਫ਼ ਲਿਖਿਆ ਰਾਮਕਲੀ ਮਹੱਲਾ ਪਹਿਲਾ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਗੁਰਮੁਖ ਨੇ ਉਸ ਅਕਥ ਦੀ ਕਹਾਣੀ ਨੂੰ ਸਮਝ ਲਿਆ ਧੁਨ ਦੇ ਵਿੱਚ ਧਿਆਨ ਜੋੜ ਕੇ, ਸ਼ਬਦ ਦੇ ਸੁਰਤ ਜੋੜ ਕੇ। ਹੁਣ ਤੁਸੀਂ ਆਖੋਗੇ ਸ਼ਬਦ ਦਾ ਨਾ ਕੋਈ ਰੰਗ ਨਾ ਰੂਪ, ਵਾਹਿਗੁਰੂ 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 ਇੰਜ ਮੈਂ ਉਚਾਰਨ ਕਰਦਾ ਪਿਆ, ਇਸ ਵਿੱਚ ਕਿਵੇਂ ਧਿਆਨ ਜੋੜਨਾ? ਇਸ ਨੂੰ ਸੁਣਨਾ ਹੈ, ਸੁਣਨਾ ਹੀ ਧਿਆਨ ਜੋੜਨਾ ਹੈ। ਇਹ ਵੀ ਮੈਂ ਅਰਜ਼ ਕਰ ਰਿਹਾ। ਇੱਕ ਬੰਦਾ ਬੋਲ ਰਿਹਾ ਹੈ, ਦੂਜਾ ਸੁਣ ਰਿਹਾ ਹੈ, ਤੇ ਸੁਣਨ ਵਾਲਾ ਅਚਨਚੇਤ ਕਹਿ ਦਿੰਦਾ, ਮਿੱਤਰਾ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ। ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਤੇ ਸੁਣਨਾ ਤੇ ਧਿਆਨ ਨੇ, ਔਰ ਕਿਸ ਨੇ ਸੁਣਨਾ ਹੈ? ਧਿਆਨ ਨੂੰ ਸੁਣਨ ਦੇ ਚ ਲਾਣਾ ਹੈ। ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਤੂੰ ਸੁਣ ਤੇ ਸਹੀ, ਅੰਦਰੋਂ ਰਤਨ ਜਵਾਹਰ ਪੈਦਾ ਹੋਣਗੇ। ਸਿਰਫ ਇਤਨੀ ਹੀ ਗੱਲ ਨਹੀਂ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁੱਖ ਪਾਪ ਕਾ ਨਾਸ। ਸੁਣਦਿਆਂ ਹੀ ਦੁੱਖ ਨਾਸ ਹੋ ਜਾਣਗੇ, ਸੁਣਦਿਆਂ ਹੀ ਪਾਪ ਨਾਸ ਹੋ ਜਾਣਗੇ, ਸੁਣਦਿਆਂ ਹੀ ਪਰਮ ਸ਼ਾਂਤੀ ਮਿਲੇਗੀ, ਸੁਣਦਿਆਂ ਹੀ ਪਰਮ ਚਾਨਣਾ ਹੋਵੇਗਾ। ਤੁਸੀਂ ਆਖੋਗੇ ਅਸੀਂ ਤੇ ਬੜਾ ਸੁਣਿਆ, ਕੋਈ ਚਾਨਣਾ ਨਹੀਂ ਹੋਇਆ, ਕੁਛ ਆਨੰਦ ਨਹੀਂ ਬਣਿਆ। ਤਾਂ ਮੈਂ ਸਤਿਗੁਰਾਂ ਦੀ ਹਜ਼ੂਰੀ 'ਚ ਇਤਨੀ ਗੱਲ ਤੇ ਕਹਿ ਸਕਦਾ, ਨਹੀਂ ਸੁਣਿਆ।
ਹੋ ਹੀ ਨਹੀਂ ਸਕਦਾ ਕਿ ਸੁਣਦਿਆਂ ਆਨੰਦ ਨਾ ਮਿਲੇ, ਸੁਣਦਿਆਂ ਰਸ ਨਾ ਮਿਲੇ, ਸੁਣਦਿਆਂ ਪਰਮ ਆਨੰਦ ਦੀ ਝਲਕ ਨਾ ਮਿਲੇ। ਨਹੀਂ ਸੁਣਿਆ। ਬਾਬਾ ਫਰੀਦ ਤੇ ਕਹਿੰਦੇ ਨੇ, ਆਜ ਮਿਲਾਵਾ ਸ਼ੇਖ ਫਰੀਦ ਤਾਕਮ ਗੂੰਜਣੀਆਂ ਮਨੋ ਮਚਿੰਦੜੀਆਂ। ਅੱਜ ਹੀ ਰੱਬ ਦਾ ਮਿਲਾਪ ਲੈ ਲੈ, ਅੱਜ ਹੀ ਖੁਦਾ ਦਾ ਮਿਲਾਪ ਲੈ, ਕੱਲ ਤੇ ਕਿਉਂ ਛੋੜਦਾ ਹੈ, ਪਰਸੋਂ ਤੇ ਕਿਉਂ ਛੋੜਦਾ ਹੈ? ਭੋਜਨ ਦੀ ਬੁਰਕੀ ਤੂੰ ਮੂੰਹ ਦੇ ਚ ਪਾਉਂਦਾ ਹੈ, ਸਵਾਦ ਤੈਨੂੰ ਕੱਲ ਆਉਂਦਾ, ਹੁਣੇ ਆਉਂਦਾ ਹੈ। ਪਾਣੀ ਦਾ ਘੁੱਟ ਤੂੰ ਮੂੰਹ ਦੇ ਚ ਪਿਆਨ ਜੋ ਹੈ ਪਾਉਂਦਾ ਹੈ, ਥੱਲੇ ਕਰਦਾ ਹੈ, ਪਿਆਸ ਕੱਲ ਬੁੱਝਦੀ ਹੈ? ਨਹੀਂ, ਹੁਣੇ ਬੁੱਝਦੀ ਹੈ। ਵਾਹਿਗੁਰੂ ਵਾਹਿਗੁਰੂ ਤੂੰ ਜਪੇ, ਫਲ ਤੈਨੂੰ ਅਗਲੇ ਜਨਮ ਵਿੱਚ ਮਿਲੇ, ਜਪਣ ਦੀ ਲੋੜ ਹੀ ਕੀ ਹੈ? ਇਹ ਵੀ ਮੈਂ ਅਰਜ਼ ਕਰਦਾ। ਇਹ ਜ਼ਿੰਦਗੀ ਬੰਦਾ ਰੋਂਦਿਆਂ ਪਿੱਟਦਿਆਂ ਲੰਘਾ ਦੇਵੇ, ਅਗਲੇ ਜਨਮ ਵਿੱਚ ਫਲ ਮਿਲੇਗਾ। ਇਸ ਤਰ੍ਹਾਂ ਦੀ ਤਿਫਲ ਤਸੱਲੀ, ਉਧਾਰ ਦਾ ਧਰਮ ਗੁਰੂ ਨਾਨਕ ਸਾਡੀ ਝੋਲੀ 'ਚ ਨਹੀਂ ਪਾਉਂਦੇ। ਨਕਦ ਧਰਮ ਹੈ, ਨਕਦ ਸੌਦਾ ਹੈ। ਵਾਹਿਗੁਰੂ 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 ਇੰਜ ਜਪ ਤੇ ਕੰਨਾਂ ਨਾਲ ਸੁਣ, ਇਹੀ ਧਿਆਨ ਜੋੜਨਾ। ਇਹ ਕਠਨ ਹੈ, ਆਖਣ ਔਖਾ ਸਾਚਾ ਨਾਮ। ਤੁਸੀਂ ਕਰਕੇ ਦੇਖਣਾ, ਇੱਕ ਮਿੰਟ ਵੀ ਨਹੀਂ ਕਰ ਸਕੋਗੇ, ਇੱਕ ਮਿੰਟ। ਔਰ ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਨੂੰ ਗਾਲਬਨ ਅਠੱਤੀ ਉਨਤਾਲੀ ਸਾਲ ਹੋ ਗਏ ਕਥਾ ਕਰਦੇ ਹਾਂ, ਬਲਕਿ ਇਸ ਤੋਂ ਵੀ ਕੁਝ ਜ਼ਿਆਦਾ ਹੋ ਗਏ। ਚਾਰ ਚਾਰ ਪੰਜ ਪੰਜ ਘੰਟੇ ਕਥਾ ਕਈ ਮੁਲਕਾਂ 'ਚ ਔਰ ਆਪਣੇ ਦੇਸ਼ ਦੇ ਗੁਰਪੁਰਬ ਦੇ ਦਿਨਾਂ 'ਚ ਦਾਸ ਨੇ ਕੀਤੀ ਔਰ ਕਰਦੇ ਹਾਂ। ਪੰਜ ਘੰਟੇ ਕਥਾ ਕਰਨੇ ਅੱਜ ਵੀ ਮੈਨੂੰ ਇਤਨੀ ਔਖਿਆਈ ਨਹੀਂ, ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਕਹਿ ਕੇ ਇਸ ਨੂੰ ਸੁਣਨਾ ਅੱਜ ਵੀ ਔਖਿਆਈ, ਅੱਜ ਵੀ ਮੈਨੂੰ ਕਠਿਨ ਲੱਗਦੀ। ਇਸ ਦੇ ਵਿੱਚ ਅੱਜ ਵੀ ਮੈਨੂੰ ਕਾਮਯਾਬੀ ਨਹੀਂ ਮਿਲੀ, ਇਹ ਵੀ ਮੈਂ ਅਰਜ਼ ਕਰਦਾ। ਔਰ ਮੈਂ ਫੋਕੀ ਨਿਰਮਾਣਤਾ ਤੁਹਾਡੇ ਸਾਹਮਣੇ ਨਹੀਂ ਰੱਖ ਰਿਹਾ, ਬਿਲਕੁਲ ਆਪਣੀ ਇੱਕ ਸਚਾਈ ਤੁਹਾਡੇ ਸਾਹਮਣੇ ਰੱਖ ਰਿਹਾ, ਬੜੀ ਇੱਕ ਸਚਾਈ। ਪੰਜ ਮਿੰਟ ਕਲਗੀਧਰ ਪਿਤਾ ਤੇ ਕਹਿੰਦੇ ਕੋਈ ਇੱਕ ਮਿੰਟ ਵੀ ਕਰੇ ਤੇ ਆਨੰਦ ਬਣ ਜਾਏਗਾ। ਇੱਕ ਮਿੰਟ, ਇੱਕ ਮਿੰਟ ਮੈਂ ਜ਼ਿਆਦਾ ਕਹਿ ਰਿਹਾ, ਸਤਿਗੁਰ ਨੇ ਹਾਂ ਇੱਕ ਸੈਕਿੰਡ ਕਿਹਾ। ਏਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ। ਇੱਕ ਛਿਨ, ਇੱਕ ਸੈਕਿੰਡ। ਇਧਰ ਵਾਹਿਗੁਰੂ ਵਾਹਿਗੁਰੂ ਆਖਿਆ, ਇਧਰ ਧਿਆਨ ਜੁੜ ਗਿਆ। ਜੈਸੇ ਧਿਆਨ ਜੁੜਦਾ ਹੈ, ਜਨਮਾਂ ਜਨਮਾਂਤਰਾਂ ਦਾ ਅੰਧਕਾਰ ਦੂਰ ਹੋ ਜਾਂਦਾ ਹੈ। ਕਿਸੇ ਕਮਰੇ ਵਿੱਚ ਪੰਜਾਹ ਸਾਲ ਦਾ ਹਨੇਰਾ ਹੋਵੇ ਤੇ ਉਸ ਹਨੇਰੇ ਨੂੰ ਕੱਢਣ ਲਈ ਪੰਜਾਹ ਸਾਲ ਲੱਗਣਗੇ। ਕੋਈ ਤਰਕ ਦੇਵੇ ਪੰਜਾਹ ਸਾਲ ਦਾ ਹਨੇਰਾ ਹੈ, ਇਹਨੂੰ ਕੱਢਦੇ ਹਾਂ ਤੇ ਹੁਣ ਪੰਜਾਹ ਸਾਲ ਲੱਗਣਗੇ। ਨਹੀਂ, ਇਧਰ ਬੱਤੀ ਜਲਾਓ, ਗਿਆ ਹਨੇਰਾ, ਭਾਵੇਂ ਪੰਜਾਹ ਸਾਲ ਦਾ ਹੈ। ਦੁੱਖ ਚਾਹੇ ਕਿਤਨੇ ਜਨਮਾਂ ਦੇ ਹੋਵਣ, ਪਾਪ ਚਾਹੇ ਕਿਧਰੇ ਜਨਮਾਂ ਦੇ ਹੋਵਣ, ਚਾਹੇ ਕਿਤਨਾ ਘੋਰ ਅੰਧਕਾਰ ਹੋਵੇ, ਜੈਸੇ ਸੁਰਤ ਸ਼ਬਦ ਨਾਲ ਜੁੜਦੀ ਹੈ ਚਾਨਣਾ ਹੋ ਜਾਂਦਾ ਹੈ, ਸਾਰੇ ਪਾਪ ਮਿਟ ਜਾਂਦੇ ਨੇ, ਸਾਰੇ ਦੁੱਖ ਮਿਟ ਜਾਂਦੇ ਨੇ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਧੁਨ ਮੇ ਧਿਆਨ ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਅੰਮ੍ਰਿਤ ਵੇਲੇ ਉੱਠ ਕੇ ਜੋ ਇਹ ਗੁਰਮੰਤਰ ਦਾ ਜਾਪ ਨਹੀਂ ਕਰਦਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇ ਕੰਨ ਨਾਲ ਨਹੀਂ ਸੁਣਦਾ, ਮੈਂ ਅਰਜ਼ ਕਰਾਂ ਮੈਨੂੰ ਉਮੀਦ ਨਹੀਂ ਕਿ ਉਸਦੇ ਪੱਲੇ ਕੁਝ ਪੈਂਦਾ ਹੋਵੇ। ਕੋਈ ਕਿਸਾਨ ਹਲ ਚਲਾਵੇ, ਸੁਹਾਗਾ ਫੇਰੇ, ਪਾਣੀ ਵੀ ਦੇਵੇ ਔਰ ਖਾਦ ਵੀ ਵਧੀਆ ਪਾਵੇ, ਚਾਰੋਂ ਪਾਸੇ ਵਾੜ ਵੀ ਲਾ ਦੇਵੇ, ਮਚਾਨ ਬਣਾ ਕੇ ਰਖਵਾਲੀ ਕਰਨ ਵਾਸਤੇ ਵੀ ਬੈਠ ਜਾਏ, ਪੰਦਰਾਂ ਵੀਹ ਦਿਨ ਹੋ ਜਾਣ ਜ਼ਮੀਨ ਦੇ ਚੋਂ ਕੁਝ ਉੱਗੇ ਨਾ, ਤੇ ਉਹ ਕਿਸੇ ਸਿਆਣੇ ਨੂੰ ਬੁਲਾ ਲਿਆਵੇ ਤੇ ਆਖੇ ਪਤਾ ਨਹੀਂ ਮੈਂ ਮਿਹਨਤ ਤੇ ਬੜੀ ਕੀਤੀ ਸੀ, ਕੁਝ ਉੱਗਿਆ ਨਹੀਂ, ਕੋਈ ਪੁੰਗਰਿਆ ਨਹੀਂ। ਤੇ ਉਹ ਸਿਆਣਾ ਪੁੱਛੇ ਜ਼ਮੀਨ ਵਿੱਚ ਵੱਤਰ ਸੀ? ਉਹ ਕਹਿੰਦਾ ਮੈਂ ਪਾਣੀ ਦਿੱਤਾ ਹੈ। ਹਲ ਤੂੰ ਢੰਗ ਨਾਲ ਚਲਾਇਆ ਸੀ? ਕਹਿੰਦਾ ਦੋ ਦਫਾ ਚਲਾਇਆ ਹੈ। ਸੁਹਾਗਾ ਫੇਰਿਆ ਸੀ? ਕਹਿੰਦਾ ਹਾਂ। ਖਾਦ ਪਾਈ ਸੀ? ਕਹਿੰਦਾ ਮੈਂ ਵਧੀਆ ਖਾਦ ਪਾਈ ਹੈ। ਅੱਛਾ ਮਿੱਤਰਾ ਤੂੰ ਇਹ ਦੱਸ ਬੀਜ ਕਿਹੜਾ ਪਾਇਆ? ਕਹਿੰਦਾ ਆਪਾਂ ਬੀਜ ਕੋਈ ਨਹੀਂ ਪਾਇਆ, ਕੁਛ ਵੀ ਨਹੀਂ। ਕੀਤਾ ਕਿਤਾਇਆ ਸਾਰਾ ਵਿਅਰਥ ਹੋ ਗਿਆ ਕਿ ਨਹੀਂ? ਕੀਰਤਨ ਸੁਣਨਾ, ਕਥਾ ਸੁਣਨੀ, ਗੁਰਦੁਆਰੇ ਆਉਣਾ, ਦਾਨ ਪੁੰਨ ਕਰਨਾ, ਇਹ ਇੰਜ ਹੈ ਹਲ ਚਲਾਣਾ, ਪਾਣੀ ਦੇਣਾ, ਖਾਦ ਪਾਣਾ, ਵਾੜ ਲਾਣਾ, ਪਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਦਾ ਜੋ ਜਪ ਕਰਨਾ ਹੈ, ਇਹ ਬੀਜ ਪਾਉਣਾ ਹੈ। ਇਹ ਤੇ ਹੈ ਹੀ ਕੋਈ ਨਹੀਂ, ਇਹ ਤੇ ਕੋਈ ਕਰਦਾ ਹੀ ਨਹੀਂ, ਤੋ ਪੱਲੇ ਕੀ ਪਵੇ? ਕੁਛ ਵੀ ਨਹੀਂ ਹੈ। ਅੱਜ ਮੈਂ ਦੇਖਦਾ ਸਿੱਖਾਂ ਕੋਲ ਆਰਥਿਕ ਸ਼ਕਤੀ ਹੈ, ਸਰੀਰਕ ਸ਼ਕਤੀ ਵੀ ਹੈ, ਦਿਮਾਗੀ ਸ਼ਕਤੀ ਵੀ ਹੈ, ਰੂਹਾਨੀ ਸ਼ਕਤੀ ਕੋਈ ਨਹੀਂ, ਕੁਛ ਵੀ ਨਹੀਂ ਹੈ। ਉਹ ਤੇ ਜਪ ਨਾਲ ਪ੍ਰਾਪਤ ਹੁੰਦੀ ਹੈ। ਸਤਿਗੁਰੂ ਕਹਿੰਦੇ ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਮਨੁੱਖ ਸਾਰੇ ਧਾਰਮਿਕ ਕਰਮ ਕਰੇ ਤੇ ਜਪ ਨਾ ਕਰੇ, ਇਹ ਤੇ ਉਹ ਬਰਾਤ ਹੈ ਜਿਹਦੇ ਚ ਲਾੜਾ ਹੀ ਕੋਈ ਨਹੀਂ। ਕੀ ਮਾਇਨੇ ਰੱਖਦੇ ਨੇ ਬਰਾਤੀ? ਲਾੜਾ ਹੀ ਕੋਈ ਨਹੀਂ। ਜਪ ਮੂਲ ਹੈ, ਜਪ ਪਹਿਲੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੀ, ਜਪ ਪਹਿਲਾ ਉਪਦੇਸ਼ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਪ ਪਹਿਲੀ ਦੇਸ਼ਨਾ ਹੈ ਜਗਤ ਗੁਰੂ ਬਾਬੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ। ਜਪ ਲਾਜ਼ਮੀ ਕਰਨਾ ਹੈ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਪਾਤਸ਼ਾਹ ਕਿਵੇਂ ਜਪੀਏ? ਰਸਨਾ ਨਾਮ ਜਪੋ ਤਬ ਮਥੀਏ ਇਨ ਬਿਦ ਅੰਮ੍ਰਿਤ ਪਾਓ। ਸਾਫ਼ ਲਿਖ ਦਿੱਤਾ ਹੈ, ਜ਼ਬਾਨ ਨਾਲ ਜਪੋ।
ਮਹਾਰਾਜ, ਕਿਤਨਾ ਕੁ ਜਪੀਏ? ਇੱਕ ਦੂ ਜੀਭੋ ਲੱਖ ਹੋਵੇ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ, ਏਕ ਨਾਮ ਜਗਦੀਸ਼। ਇੱਕ ਜ਼ਬਾਨ ਨੂੰ ਲੱਖ ਬਣਾ ਲੈ, ਲੱਖ ਨੂੰ ਵੀਹ ਲੱਖ ਬਣਾ ਲੈ, ਜਪੀ ਜਾ, ਜਪੀ ਜਾ ਲੱਖਾਂ ਵਾਰੀ, ਜਿਤਨਾ ਜਪ ਸਕਦਾ ਹੈ। ਇਹੀ ਪ੍ਰਮਾਤਮਾ ਦੇ ਦਰ ਦੀਆਂ ਪੌੜੀਆਂ ਨੇ, ਇੱਕ ਦਿਨ ਚੜ੍ਹ ਜਾਏਗਾ। ਬਸ ਵਾਹਿਗੁਰੂ ਵਾਹਿਗੁਰੂ ਕਰੀਏ ਨਹੀਂ, ਗਾਵੀਏ, ਸੁਣੀਏ। ਮੈਂ ਫਿਰ ਦੁਹਰਾ ਦਿਆਂ, ਜ਼ਬਾਨ ਗਾਇਨ ਕਰੇ ਤੇ ਕੰਨ ਸੁਣਨ, ਸਰਵਨ ਗੋਬਿੰਦ ਗੁਣ ਸੁਨੋ, ਅਰ ਗਾਓ ਰਸਨਾ ਗੀਤ। ਕਠਨ ਹੈ, ਕਰਕੇ ਦੇਖ ਲੈਣਾ, ਇੱਕ ਮਿੰਟ ਵੀ ਨਹੀਂ ਕਰ ਸਕੋਗੇ, ਔਖਾ। ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ, ਆਖਣ ਔਖਾ ਸਾਚਾ ਨਾਮ। ਜਪ ਸੱਚ ਦਾ ਕਰਨਾ ਹੈ, ਅਕਾਲ ਪੁਰਖ ਦਾ ਕਰਨਾ ਹੈ, ਉਹਦੇ ਨਾਮ ਦਾ ਕਰਨਾ ਹੈ, ਔਰ ਜਪ ਰਸਨਾ ਨਾਲ ਕਰਨਾ ਹੈ। ਜਪ ਕਦੋਂ ਕਰਨਾ ਹੈ? ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਜਪਣਾ ਅੰਮ੍ਰਿਤ ਵੇਲੇ। ਈਰਾਨ ਦਾ ਪ੍ਰਸਿੱਧ ਸੂਫੀ ਫਕੀਰ ਸ਼ੇਖ ਸਾਦੀ ਸਾਹਿਬ ਦਾ ਕਹਿਣਾ ਹੈ, ਦੁਆ ਕੁਨ ਬਸ਼ਬ ਚੂੰ ਗਦਾਇਆਂ ਸੋਜ਼, ਅਗਰ ਮੀ ਕੁਨੀ ਬਾਦਸ਼ਾਹੀ ਬਰੋਜ਼। ਐ ਬੰਦੇ, ਜੇ ਤੂੰ ਦਿਨ ਨੂੰ ਮਨੁੱਖਾਂ ਦੇ ਵਿੱਚ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾਇਆ ਕਰ, ਭਿਖਾਰੀ ਬਣ ਜਾਇਆ ਕਰ। ਇਹ ਫਕੀਰ ਕਹਿੰਦਾ ਹੈ, ਜੋ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਨਹੀਂ ਬਣਦੇ, ਉਹ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ। ਬਹੁਤ ਕੀਮਤੀ ਗੱਲ ਕਹਿ ਗਏ। ਦੁਆ ਕੁਨ ਬਸ਼ਬ ਚੂੰ ਗਦਾਇਆਂ ਸੋਜ਼, ਅਗਰ ਮੀ ਕੁਨੀ ਬਾਦਸ਼ਾਹੀ ਬਰੋਜ਼, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਪੰਜ ਬਾਣੀਆਂ ਦੇ ਵਿੱਚ ਪਹਿਲੀ ਬਾਣੀ ਜਪਜੀ ਸਾਹਿਬ। ਜਪਜੀ ਸਾਹਿਬ ਦੇ ਵਿੱਚ ਤਿੰਨ ਸਿਧਾਂਤਕ ਨੁਕਤੇ: ਜਪ ਸੱਚ ਦਾ ਕਰਨਾ ਹੈ, ਜਪ ਰਸਨਾ ਨਾਲ ਕਰਨਾ ਹੈ, ਜਪ ਅੰਮ੍ਰਿਤ ਵੇਲੇ ਕਰਨਾ ਹੈ। ਆਨੰਦ ਤੱਕ ਪਹੁੰਚਣ ਦਾ ਇੱਕ ਵਸੀਲਾ ਹੈ ਜਪ। ਜਪ ਮੂਲ ਹੈ, ਜਪ ਪਹਿਲੇ ਹੈ, ਜਪ ਬੁਨਿਆਦੀ ਹੈ, ਜਪ ਲਾਜ਼ਮੀ ਹੈ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ।